ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਰਬਜੀਤ ਸਿੰਘ ਖਾਲਸਾ, ਉਮੀਦਵਾਰ ਲੋਕ ਸਭਾ ਫ਼ਰੀਦਕੋਟ ਤੇ ਚੋਣ ਨਿਸ਼ਾਨ ਗੰਨਾ ਕਿਸਾਨ। ਸੋ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਅੱਜ ਕਾਫਲਾ ਇੱਥੇ। ਇਹ ਘਣੀਆਂ ਦੀਆਂ ਤਸਵੀਰਾਂ, ਘਣੀਆਂ 'ਚ ਵੀ ਉੱਥੇ ਸਬੀਲ ਲਾਈ ਹੈ ਇਹਨਾਂ ਲੋਕਾਂ ਨੇ, ਉੱਥੇ ਵੀ ਕਾਫਲਾ ਗੁਜ਼ਰਨਾ ਉੱਥੋਂ ਦੀ। ਸੋ ਇਹ ਘਣੀਆਂ ਪਿੰਡ ਦੇ ਲੋਕ ਹੈ ਇੱਥੇ, ਇਹਨਾਂ ਨੇ ਠੰਡੇ ਮਿੱਠੇ ਜਲ ਦੀ ਸਬੀਲ ਲਾਈ ਹੈ, ਇਹ ਬੱਚੇ ਸੇਵਾ ਕਰ ਰਹੇ ਤੇ ਇਹ ਤੁਸੀਂ ਦੇਖ ਰਹੇ ਹੋ Sajanpunjabi ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ।
ਇਹ ਨਹੀਂ ਆਇਆ ਯਾਰ।
ਤੇ ਅੱਜ ਅਸੀਂ ਲੋਕ ਸਭਾ ਹਲਕਾ ਫ਼ਰੀਦਕੋਟ ਦੇ ਪਿੰਡ ਰੋਮਾਣਾ ਅਜੀਤ ਸਿੰਘ ਵਾਲਾ ਵਿਖੇ ਖੜੇ ਆ, ਜਿੱਥੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਦੇ ਸੰਬੰਧ ਵਿੱਚ ਜੋ ਚੋਣ ਪ੍ਰਚਾਰ ਹੋ ਰਿਹਾ ਤੇ ਉਹ ਇੱਥੇ ਇੱਕ ਪ੍ਰੋਗਰਾਮ ਹੋ ਰਿਹਾ। ਇਹਦੇ 'ਚ ਪਿੰਡ ਦੇ ਜਿਹੜੇ ਨੌਜਵਾਨ ਜੁੜੇ ਆ, ਪਿੰਡ ਦਾ ਹਰ ਵਰਗ ਜੁੜਿਆ, ਕਿਉਂਕਿ ਜਿਹੜਾ ਸ਼ਹੀਦ ਬੇਅੰਤ ਸਿੰਘ ਦਾ ਪਰਿਵਾਰ ਆ, ਇੱਕ ਕੁਰਬਾਨੀਆਂ ਵਾਲਾ ਪਰਿਵਾਰ ਆ, ਜਿਨ੍ਹਾਂ ਨੇ ਸਿੱਖ ਕੌਮ ਦੀ, ਸਿੱਖ ਪੰਥ ਦੀ ਜਿਹੜੀ ਦਸਤਾਰ ਆ ਜਿਹੜੀ ਉਹਨਾਂ ਨੇ ਸਿਰ ਤੇ ਰੱਖੀ ਸੀਗੀ ਆਪਣੀ ਸ਼ਹੀਦੀ ਦੇ ਕੇ ਸ਼ਹੀਦ ਬੇਅੰਤ ਸਿੰਘ ਨੇ। ਤੇ ਅੱਜ ਜਿਹੜਾ ਪਿਛਲੇ ਸਮੇਂ ਤੋਂ ਜਦੋਂ ਇਸ ਹਲਕੇ 'ਚ, ਫ਼ਰੀਦਕੋਟ ਹਲਕੇ 'ਚ ਵੱਖ-ਵੱਖ ਪਾਰਟੀਆਂ ਨੇ ਜਦੋਂ ਆਵਾਜ਼ ਦਿੱਤੀ ਸੀ ਤਾਂ ਇਹਦੇ 'ਚ ਸਭ ਤੋਂ ਪਹਿਲਾਂ ਮੰਨਿਆ ਗਿਆ ਸੀ ਵੀ ਜਿਹੜੇ ਤਿੰਨ ਚਾਰ ਉਮੀਦਵਾਰ ਹੀ ਆ। ਪਰ ਅੱਜ ਜਿਹੜੀ ਸਥਿਤੀ ਆ, ਅੱਜ ਮੈਂ ਪਿੰਡ-ਪਿੰਡ ਜਾ ਕੇ ਫ਼ਰੀਦਕੋਟ ਜ਼ਿਲ੍ਹੇ ਦਾ ਇੱਥੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦਾ ਦੌਰਾ ਕਰਕੇ ਪਤਾ ਲੱਗਿਆ ਵੀ ਜਿਹੜੀ ਅੱਜ ਹਨੇਰੀ ਚੱਲ ਰਹੀ ਆ ਪਿਛਲੇ ਚਾਰ ਪੰਜ ਛੇ ਦਿਨਾਂ ਤੋਂ, ਉਹ ਭਾਈ ਸਰਬਜੀਤ ਸਿੰਘ ਸੁਪੁੱਤਰ ਸਰਦਾਰ ਸ਼ਹੀਦ ਬੇਅੰਤ ਸਿੰਘ ਦੇ ਉਹਦੇ ਹੱਕ ਵਿੱਚ ਚੱਲ ਰਹੀ ਆ। ਸੋ ਉਹਨਾਂ ਦੇ ਪਰਿਵਾਰ ਵੱਲੋਂ ਵੀ ਜਿਹੜੀ ਵੱਖ-ਵੱਖ ਜਿਹੜੇ ਪਿੰਡਾਂ 'ਚ ਜਾ ਕੇ, ਕਿਉਂਕਿ ਇਹ ਜਿਹੜਾ ਤਿੰਨ ਜ਼ਿਲ੍ਹੇ ਆ, ਤਿੰਨ ਜ਼ਿਲ੍ਹਿਆਂ 'ਚ ਮੋਗਾ, ਫ਼ਰੀਦਕੋਟ ਤੇ ਨਾਲ ਸ੍ਰੀ ਮੁਕਤਸਰ ਸਾਹਿਬ ਦਾ ਜ਼ਿਲ੍ਹਾ ਵੀ ਲੱਗਦਾ, ਜਿਹੜਾ ਤਿੰਨ ਜ਼ਿਲ੍ਹਿਆਂ ਦਾ ਇਹ ਹਲਕਾ ਲੋਕ ਸਭਾ ਹਲਕਾ ਫ਼ਰੀਦਕੋਟ। ਸੋ ਅੱਜ ਅਸੀਂ ਰੋਮਾਣਾ ਅਜੀਤ ਸਿੰਘ ਪਹੁੰਚੇ ਆ ਇੱਥੇ ਵੀ ਜਿਹੜਾ, ਕਿਉਂਕਿ ਸਾਨੂੰ ਪਤਾ ਲੱਗਿਆ ਸੀ ਵੀ ਜਿਹੜੇ ਇਹ ਪਿੰਡ ਆ ਇਹਦੇ 'ਚ ਨਾਲਲਾ ਪਿੰਡ ਆ ਵਾੜਾ ਭਾਈ ਕਾ, ਇੱਧਰ ਘਣੀਆਂ ਜਾਂ ਇੱਧਰ ਦੂਜੀ ਸਾਈਡ ਤੇ ਜੋ ਵੀ ਜੈਤੋ ਹਲਕੇ 'ਚ, ਕੋਟਕਪੂਰਾ ਹਲਕੇ 'ਚ, ਵੈਸੇ ਤਾਂ ਸਾਰਾ ਫ਼ਰੀਦਕੋਟ ਹਲਕਾ ਹੀ ਇਹਦੇ 'ਚ ਹਨੇਰੀ ਚੱਲ ਰਹੀ ਆ ਜਿਹੜੀ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਜਿਹੜਾ ਇਹਨਾਂ ਦਾ ਚੱਲ ਰਿਹਾ। ਸੋ ਅੱਜ ਇੱਥੇ ਅਸੀਂ ਇਹਨਾਂ ਨੂੰ ਜਾਣਦੇ ਆ ਵੀ ਜਿਹੜਾ ਸੋ ਰੋਮਾਣਾ ਅਜੀਤ ਸਿੰਘ ਦੇ ਕਲਗੀਧਰ ਯੂਥ ਕਲੱਬ ਆ ਜਿਹੜਾ, ਉਹਦੇ ਨੌਜਵਾਨ ਜੁੜੇ ਆ, ਉਹਦੇ ਅਹੁਦੇਦਾਰ ਜੁੜੇ ਆ, ਜਿਨ੍ਹਾਂ ਨੇ ਇੱਕ ਜਿਹੜੀ ਹਨੇਰੀ ਚੱਲੀ ਆ ਉਹਦੇ 'ਚ ਜਿਹੜਾ ਉਹਦਾ ਸਾਥ ਦੇ ਰਹੇ ਆ, ਜਿਹੜਾ ਕਿਸੇ ਜਿਹੜਾ ਪਰਿਵਾਰ ਆ ਉਹਦਾ ਸਾਥ ਦੇ ਰਹੇ ਆ। ਸੋ ਆ ਗੱਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਂ ਜੀ?
ਅੰਮ੍ਰਿਤਪਾਲ ਜੀ।
ਅੰਮ੍ਰਿਤਪਾਲ ਜੀ। ਇੱਕ ਅੰਮ੍ਰਿਤਪਾਲ ਖਡੂਰ ਸਾਹਿਬ ਖੜੇ ਆ ਤੇ ਇੱਧਰ ਵੀ ਅੰਮ੍ਰਿਤਪਾਲ ਹੀ ਸਾਨੂੰ ਦੀਨਾ, ਤੇ ਕਿਵੇਂ ਲੱਗਦਾ ਸਰ?
ਸਾਰਿਆਂ ਸਾਰੇ ਅੰਮ੍ਰਿਤਪਾਲ ਨੇ ਪਿਆਰਾ, ਅੰਮ੍ਰਿਤਪਾਲ ਲੁਧਿਆਣੇ ਤੋਂ ਖੜਾ ਜੀ ਅੰਦਰ, ਉਹਨਾਂ ਨਾਲ ਵੀ ਪਿਆਰ ਹੈ ਜੀ।
ਕੀ ਬਾਤ ਹੈ।
ਹਾਂਜੀ
ਤੇ ਅੰਮ੍ਰਿਤਪਾਲ ਜੀ, ਜਿਵੇਂ ਪਿਛਲੇ ਜਿਹੜੇ ਦਸ ਦਿਨ ਪਹਿਲਾਂ ਜਾਂ ਜਦੋਂ ਸ਼ੁਰੂਆਤ ਹੋਈ ਸੀ ਉਦੋਂ ਭਾਈ ਸਰਬਜੀਤ ਸਿੰਘ ਦਾ ਨਾਮ ਬਹੁਤ ਘੱਟ ਇਸ ਹਲਕੇ 'ਚ ਗਿਆ ਫ਼ਰੀਦਕੋਟ 'ਚ। ਅੱਜ ਜਿਹੜੀ ਪਿਛਲੇ ਦਿਨਾਂ ਤੋਂ ਹਨੇਰੀ ਇਹ ਕਿਵੇਂ ਬਣੀ ਹੈ ਜੀ?
ਬਸ ਜੀ ਇੱਕ ਆਪਣਾ ਸਾਰੇ ਆਪਣਾ ਜਿਹੜਾ ਹੈਗਾ ਵੀ ਸਿੱਖ ਕੌਮ ਨੂੰ ਪਿਆਰ ਹੈ ਜੀ ਬੇਅੰਤ ਸਿੰਘ ਦੇ ਨਾਲ, ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਖਾਲਸਾ। ਬਾਕੀ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ ਜੀ ਆਪਾਂ ਨੂੰ, ਉਹਨਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਇਸ ਕਰਕੇ ਸਾਰੀ ਸਿੱਖ ਕੌਮ ਦਾ ਪਿਆਰ ਹੈ ਜੀ, ਉਹਨਾਂ ਦਾ ਹੱਕ ਵੀ ਬਣਦਾ ਆਪਣਾ ਵੋਟ ਪਾਉਣ ਦਾ ਉਹਨਾਂ ਨੂੰ।
ਅਮਿਤਪਾਲ ਜੀ, ਇੱਕ ਜਿਵੇਂ ਦੇਖਿਆ ਵੀ ਜਿਵੇਂ ਪਿੰਡਾਂ 'ਚ ਜਾਂਦੇ ਆ ਅਸੀਂ, ਉੱਥੇ ਕਰਮਜੀਤ ਅਨਮੋਲ ਆ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਦੇ ਨਾਲ ਕਲਾਕਾਰ ਆ ਜਿਹੜੇ ਜਾਂ ਫਿਲਮ ਐਕਟਰ ਆ, ਉਹ ਸਬਜ਼ ਬਾਗ ਜੇ ਦਿਖਾਉਂਦੇ ਆ ਲੋਕਾਂ ਨੂੰ। ਕੀ ਆਪਣੇ ਜਿਹੜੇ ਕੋਈ ਕਥਾਵਾਚਕ ਆ, ਕੋਈ ਰਾਗੀ ਢਾਡੀ ਆ ਜਾਂ ਕੋਈ ਸਿੱਖ ਪੰਥ ਦੇ ਆਪਾਂ ਅਲੰਬਰਦਾਰ ਕਹਾਉਣੇ ਆ, ਜਿਨ੍ਹਾਂ ਦਾ ਚੁੱਲ੍ਹਾ ਹੀ ਇੱਥੋਂ ਤਪਦਾ ਹੁੰਦਾ, ਤੇ ਕੀ ਅੱਜ ਜਿਹੜੇ ਇਹ ਕੁਰਬਾਨੀ ਵਾਲਾ ਜਿਹੜਾ ਪਰਿਵਾਰ ਆ ਇਹਦੇ ਨਾਲ ਨਹੀਂ ਜੁੜਨਾ ਚਾਹੀਦਾ?
ਨਹੀਂ ਜੀ ਨਹੀਂ, ਕੁਰਬਾਨੀ ਵਾਲਿਆਂ ਨਾਲ ਜੁੜਨਾ ਚਾਹੀਦਾ, ਕਿਉਂਕਿ ਕਰਮਜੀਤ ਅਨਮੋਲ ਤਾਂ ਇੱਕ ਐਕਟਰ ਹੈ ਜੀ, ਉਹਨਾਂ ਨੂੰ ਸਾਲ ਦੇ ਵਿੱਚੋਂ ਪੰਜ ਮਹੀਨੇ ਤੋਂ ਬਾਹਰ ਰਹਿਣਾ ਪੈਣਾ ਜੀ, ਘੱਟੋ ਘੱਟ ਪੰਜ ਮਹੀਨੇ ਬਾਹਰ ਲਾਉਣੇ ਪੈਣੇ ਆ, ਤੇ ਬਾਕੀ ਉਹਨਾਂ ਨੂੰ ਫਿਲਮਾਂ ਵਾਸਤੇ ਵੀ ਟਾਈਮ ਚਾਹੀਦਾ ਜੀ।
ਹਾਂ
ਉਹਨਾਂ ਨੇ ਆਪਣਾ ਲੋਕਾਂ ਨੂੰ ਕੰਮ ਵਾਸਤੇ ਤਾਂ ਆਏ ਨਹੀਂ ਜਾਣਾ ਜੀ, ਉਹਨਾਂ ਤੋਂ ਕੰਮ ਵਾਸਤੇ ਆਏ ਨਹੀਂ ਜਾਣਾ ਲੋਕਾਂ 'ਚ। ਬਾਕੀ ਅਸੀਂ ਪਿਛਲੀ ਵਾਰ ਝਾੜੂ ਵਾਲਿਆਂ ਦਾ ਬਹੁਤ ਸਮਰਥਨ ਕੀਤਾ ਜੀ, ਸਾਡੇ ਹਲਕੇ ਤੋਂ ਇੱਕ ਆਪਣਾ ਅਮੋਲਕ ਜੀ, ਉਹ ਸਾਡੇ ਪਿੰਡ 'ਚ ਆ ਕੇ ਵਿਚਰੇ ਨਹੀਂ, ਇੱਕ ਵਾਰੀ ਵੀ ਨਹੀਂ ਆਏ ਜੀ। ਅਸੀਂ ਆਪ ਸਮਰਥਨ ਕੀਤਾ ਜੀ ਪਿਛਲੀ ਵਾਰ, ਹੁਣ ਅਸੀਂ ਬਾਈ ਸਰਬਜੀਤ ਦੇ ਪੂਰੇ ਸਮਰਥਕ ਹਾਂ ਜੀ।
ਇੱਕ ਬਾਈ ਜੀ, ਜਿਵੇਂ ਦੇਖਿਆ ਤੁਹਾਡੇ ਪਿੰਡ ਤੋਂ ਇਧਰੋਂ ਜਾਂਦੇ ਆ, ਜਦੋਂ ਆਪਾਂ ਘਣੀਏ ਨੂੰ ਜਾਂਦੇ ਆ, ਤੇ ਮੈਨੂੰ ਤਾਂ ਲੱਗਦੀ ਦਸ ਪੰਦਰਾਂ ਵੀਹ ਸਾਲ ਹੀ ਹੋ ਗਏ ਇੱਥੋਂ ਲੰਘਦਿਆਂ ਨੂੰ, ਉਹ ਬੱਸ ਸਟੈਂਡ ਤੇ ਜਿਹੜਾ ਕੋਈ ਨਰਕ ਬਣਿਆ, ਜਿਹੜਾ ਦੇਖਦੇ ਆ ਆਪਾਂ ਲੰਬੇ ਸਮੇਂ ਤੋਂ ਸਰਕਾਰਾਂ ਤਾਂ ਫਿਰ ਕਈ ਤਰ੍ਹਾਂ ਦੀਆਂ ਆ ਗਈਆਂ, ਤੇ ਹੋਣਾ ਵਾਲੀ ਵੀ ਕਹਿੰਦੇ ਵੀ ਸਾਡੀ ਸਰਕਾਰ ਆ, ਆਪਣੀ ਆਮ ਆਦਮੀ ਦੀ ਸਰਕਾਰ ਆ, ਕੀ ਉਹਦੇ ਤੇ ਭਾਈ ਮੋੜ ਜਿਹੜੇ ਮੋੜਕ ਸਿੰਘ ਆ ਤੁਹਾਡੇ ਐਮਐਲਏ, ਉਹਨਾਂ ਨੇ ਕੀ
ਹਾਂਜੀ ਠੀਕ ਹੈ ਜੀ। ਅਸੀਂ ਜੀ ਬਹੁਤ ਵਾਰੀ ਗਏ ਹਾਂ ਜੀ, ਗੱਲ ਹੀ ਨਹੀਂ ਸੁਣਦੇ ਜੀ ਉਹ। ਪਹਿਲਾਂ ਜਦੋਂ ਸ਼ੁਰੂ ਸ਼ੁਰੂ 'ਚ ਵੋਟਾਂ ਪੈਣ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਅਸੀਂ ਇਕੱਠ ਕਰਨਾ ਜੀ, ਸਾਨੂੰ ਫੋਨ ਕਰ ਕਰ ਕਹਿੰਦੇ ਸੀ ਇਕੱਠ ਕਰਨਾ ਹੈ। ਤੇ ਜਦੋਂ ਅਸੀਂ ਕਲੱਬ ਵਾਲੇ ਮੈਂਬਰ ਸੀ ਉਹਨਾਂ ਕੋਲ ਇੱਕ ਦੋ ਵਾਰੀ ਗਏ ਆ ਉਹਨਾਂ ਦੇ ਦਫ਼ਤਰ 'ਚ, ਤਾਂ ਜਦੋਂ ਅਸੀਂ ਜਾ ਕੇ ਕਹਿੰਦੇ ਵੀ ਕਲੱਬ ਵਾਲੇ ਆਏ ਆ, ਤਾਂ ਉਹ ਸਾਨੂੰ ਕਹਿ ਦਿੰਦੇ ਸੀ ਕਿ ਅਸੀਂ ਇਕੱਠ ਨਹੀਂ ਕਰਨਾ ਚਾਹੁੰਦੇ ਕਲੱਬ ਆਪਣੇ ਦਫ਼ਤਰ 'ਚ।
ਉਦੋਂ ਭੁੱਲ ਜਾਂਦੇ ਆ ਪਹਿਲਾਂ?
ਉਦੋਂ ਭੁੱਲ ਜਾਂਦੇ ਜੀ। ਪਹਿਲਾਂ ਉਹਨਾਂ ਨੂੰ ਹੁੰਦਾ ਸੀ ਵੀ ਅਸੀਂ ਇਕੱਠ ਕਰਨਾ, ਵੋਟਾਂ ਤੋਂ ਪਹਿਲਾਂ ਤਾਂ ਇਕੱਠ ਜ਼ਿਆਦਾ ਆ ਜਾਂਦਾ, ਤੇ ਬਾਅਦ 'ਚ ਜਦੋਂ ਅਸੀਂ ਕਲੱਬ ਵਾਲੇ ਸਾਰੇ ਇਕੱਠੇ ਹੋ ਕੇ ਗਏ ਤਾਂ ਸਾਨੂੰ ਕਹਿੰਦੇ ਅਸੀਂ ਇਕੱਠ ਨਹੀਂ ਕਰਨਾ ਜੀ।
ਤੇ ਪਿੰਡ ਦੀ ਬਾਈ ਜੀ ਕਿੰਨੀ ਕੁ ਆਬਾਦੀ ਹੋਣੀ ਹੈ ਤੁਹਾਡੇ ਪਿੰਡ ਦੀ ਰੋਮਾਣਾ
ਸਾਡੀ ਜੀ ਮੰਨ ਕੇ ਚੱਲੋ ਤਿੰਨ ਹਜ਼ਾਰ ਪਲੱਸ ਵੋਟ ਹੈਗੀ ਹੈ
ਤੇ ਕਿੰਨਾ ਲੱਗਦਾ ਵੀ ਕਿੰਨੀ ਕੁ ਵੋਟ ਭੁਗਤੂਗੀ ਇਸ ਪਾਸੇ?
ਇਸ ਪਾਸੇ। ਮੋਸਟਲੀ ਸਾਰੀ ਸਾਡਾ ਪਿੰਡ ਦੀ ਸਾਰੀ ਵੋਟ ਇਸ ਪਾਸੇ ਭੁਗਤਣ ਨੂੰ ਤਿਆਰ ਆ ਜੀ, ਸਾਡੇ ਸਾਰੀ ਮੋਸਟਲੀ ਵੋਟ।
ਠੀਕ। ਜਸਵਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਵੀ ਜਿਹੜੀ ਇੱਕ ਲਹਿਰ ਚੱਲ ਪਈ ਆ, ਜਿਹੜੀ ਸ਼ਹੀਦ, ਜਿਹੜੀ ਆਪਣੇ ਕੌਮ ਦਾ ਇੱਕ ਸ਼ਹੀਦ ਆ ਬੇਅੰਤ ਸਿੰਘ, ਜਿਨ੍ਹਾਂ ਨੇ ਇੱਕ ਸਿਰ ਤੇ ਪੱਗ ਰੱਖੀ ਆਪਣੀ ਕੌਮ, ਆਪਣੀ ਪੰਥ ਦੀ ਕੌਮ ਦੀ, ਹਨਾ, ਤੇ ਅੱਜ ਉਹਨਾਂ ਦੇ ਪਰਿਵਾਰ ਨੇ ਇੱਕ ਬਹੁਤ ਵੱਡਾ ਫੈਸਲਾ, ਕੌਮ ਨੇ ਫੈਸਲਾ ਕੀਤਾ ਵੀ ਆਪਾਂ ਨੂੰ ਲੜਨਾ ਚਾਹੀਦਾ ਆਪਣੇ ਹੱਕਾਂ ਲਈ, ਬੰਦੀ ਸਿੰਘ ਆ ਜਿਵੇਂ ਹੋਰ ਕੋਈ ਜਿਹੜੇ ਆ ਸਿੱਖ ਮਸਲੇ ਲਈ।
ਉਹੀ ਤਾਂ ਹੈ ਜੀ। ਇਹਦਾ ਫੈਸਲਾ ਤਾਂ ਕੌਮ ਦਾ ਹੀ ਹੈ ਜੀ।
ਹਾਂਜੀ।
ਤੇ ਤੁਸੀਂ ਮੰਨ ਕੇ ਚੱਲੋ ਜੀ, ਸਾਡੇ ਵਾਸਤੇ ਪਹਿਲਾਂ ਤਾਂ ਫਰੀਦਕੋਟ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਜੀ, ਸਾਨੂੰ ਸ਼ਹੀਦ ਪਰਿਵਾਰ ਮਿਲਿਆ। ਅਜਿਹਾ ਮੌਕਾ ਪਰਮਾਤਮਾ ਕਿਤੇ ਸਦੀਆਂ ਦੇ ਵਿੱਚ ਹੀ ਦਿੰਦਾ ਜੀ। ਤੇ ਹੁਣ ਸਾਡੇ ਦੂਜੇ ਪਾਸੇ ਵਕਾਰ ਵਾਲੀ ਵੀ ਗੱਲ ਹੈ ਜੀ, ਅਸੀਂ ਕਿੰਨੀ ਵੋਟ ਨਾਲ, ਕਿੰਨੀ ਲੀਡ ਨਾਲ ਭਾਈ ਸਾਹਿਬ ਨੂੰ ਜਿਤਾਉਂਦੇ ਹਾਂ। ਇਹ ਫੈਸਲਾ ਹੁਣ ਫਰੀਦਕੋਟ ਵਾਲਿਆਂ ਦੇ ਹੱਥ ਵਿੱਚ ਵੀ ਹੈ ਜੀ। ਤੇ ਸਭ ਤੋਂ ਪਹਿਲਾਂ ਜੀ ਮੈਂ ਇਹ ਗੱਲਾਂ ਕਹਿਣੀ ਚਾਹੁੰਦਾ ਜੀ ਵੀ ਲੀਡਰ ਨੂੰ ਆਪਾਂ ਵੋਟ ਪਾਉਂਦੇ ਹਾਂ, ਉਹ ਪੰਜ ਸਾਲ ਬਾਅਦ ਆਪਾਂ ਨੂੰ ਰਿਜ਼ਲਟ ਦਿੰਦਾ। ਇਹਨਾਂ ਦੇ ਰਿਜ਼ਲਟ ਆਪਣੇ ਸਾਹਮਣੇ ਹੈ ਜੀ। ਸਿੱਖ ਕੌਮ ਵਾਸਤੇ ਡਿੱਗੀ ਹੋਈ ਪੱਗ ਜੋ ਸ਼ਹੀਦ ਪਰਿਵਾਰ ਨੇ, ਮੰਨ ਲਓ ਸ਼ਹੀਦ ਬੇਅੰਤ ਸਿੰਘ ਨੇ ਸਾਡੇ ਸਿਰ ਉੱਪਰ ਰੱਖੀ ਜੀ, ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਜੀ। ਹੁਣ ਅਸੀਂ ਭਾਈ ਸਾਹਿਬ ਦਾ ਵੱਧ ਤੋਂ ਵੱਧ ਸਾਥ ਦਈਏ ਤੇ ਇਹਨਾਂ ਨੂੰ ਕਾਮਯਾਬ ਕਰੀਏ। ਸਭ ਤੋਂ ਵੱਧ ਮੈਂ ਸਹਿਯੋਗ ਜੀ ਉਹਨਾਂ ਪਿੰਡਾਂ ਦਾ ਮੰਨਦਾ ਜਿਨ੍ਹਾਂ ਨੇ ਦੂਜੇ ਮੰਨ ਲਾ ਸਰਕਾਰਾਂ ਦਾ ਪਿਛਲਾ ਪੋਲਿੰਗ ਆਪਣੇ ਨਹੀਂ ਲੱਗਣ ਦਿੱਤਾ ਜੀ, ਉਹਨਾਂ ਦਾ ਬਹੁਤ ਬਹੁਤ ਯੋਗਦਾਨ ਹੈ ਜੀ।
ਇਹ ਇੱਥੇ ਇੱਥੇ ਵੀ ਕੋਈ ਹੋਊਗਾ ਵੀ ਜਿਵੇਂ ਪੋਲਿੰਗ ਦੂਜੀਆਂ ਪਾਰਟੀਆਂ ਦੇ ਵੀ ਲੱਗਣੇ ਆ, ਤੇ ਇੱਥੇ ਇੱਥੇ ਵੀ ਲੱਗਦਾ ਕੋਈ ਫੈਸਲਾ ਹੋਇਆ ਤਾਂ ਨਹੀਂ ਅਜੇ ਤੱਕ?
ਨਹੀਂ, ਅਜੇ ਤੱਕ ਤਾਂ ਨਹੀਂ ਹੋਇਆ ਜੀ, ਤੇ ਹੋ ਸਕਦਾ ਹੋ ਜੇ, ਉਹ ਗੱਲ ਵੱਖਰੀ ਹੈ ਜੀ। ਸਭ ਤੋਂ ਸਾਡੇ ਏਰੀਆ ਦੇ ਵਿੱਚ ਜੀ ਸਤਿਕਾਰ ਕਮੇਟੀ ਦਾ ਬਹੁਤ ਯੋਗਦਾਨ ਹੈ ਜੀ, ਜੋ ਕਿ ਚਾਲੀ ਪੰਤਾਲੀ ਪਿੰਡਾਂ ਦੇ ਵਿੱਚ ਕੋਠਾ ਗੁਰੂ ਤੋਂ ਜੀ ਸਾਂਭ ਰਹੀ ਹੈ ਜੀ। ਸਾਨੂੰ ਵੀ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਆ ਜੀ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਜਸਵਿੰਦਰ ਸਿੰਘ, ਜਿਵੇਂ ਤੁਸੀਂ ਵੋਟ ਪਾਉਣੀ ਆ, ਤੁਹਾਡੇ ਪਰਿਵਾਰ ਨੇ ਵੋਟ ਪਾਉਣੀ ਆ, ਪਿੰਡ 'ਚ ਵੀ ਪ੍ਰਚਾਰ ਕਰ ਸਕਦੇ ਆ, ਜਿਵੇਂ ਆਪਣੀਆਂ ਰਿਸ਼ਤੇਦਾਰੀਆਂ ਵੀ ਹੁੰਦੀਆਂ ਇੱਧਰਲੇ ਪਾਸੇ, ਆਪਣੇ ਫ਼ਰੀਦਕੋਟ, ਮੋਗਾ ਹੋ ਗਿਆ, ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਹੋ ਗਿਆ, ਇਹਦੇ 'ਚ ਆਪਣੀਆਂ ਰਿਸ਼ਤੇਦਾਰੀਆਂ ਵੀ ਕੀ ਇਹ ਵੀ ਆਪਾਂ ਸੁਨੇਹਾ ਦੇਣਾ ਚਾਹੁੰਦੇ ਆ ਵੀ ਉਹਨਾਂ ਰਿਸ਼ਤੇਦਾਰਾਂ ਨੂੰ ਵੀ ਦੱਸਣ ਜਾ ਕੇ ਵੀ ਇੱਕ ਚੋਣ ਨਿਸ਼ਾਨ ਥੋੜ੍ਹਾ ਜਿਹਾ ਘੱਟ ਦੱਸਿਆ ਜਾਂਦਾ, ਜਿਵੇਂ ਇੱਕ ਚੋਣ ਨਿਸ਼ਾਨ ਗੰਨਾ ਵਿੱਚ ਕਿਸਾਨ ਦੇ ਹੱਥ 'ਚ ਗੰਨਾ ਜਿਵੇਂ ਹਨਾ, ਉਹ ਚੋਣ ਨਿਸ਼ਾਨ ਉਹ ਵੀ ਜ਼ਰੂਰ ਦੱਸਣ।
ਹਾਂਜੀ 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 ਨਹੀਂ ਜੀ, ਜਿਵੇਂ ਅੱਜ ਕੱਲ੍ਹ ਫੇਸਬੁੱਕ ਤੇ ਮੀਡੀਆ ਦਾ ਯੁੱਗ ਆ ਜੀ, ਸਾਰਿਆਂ ਨੂੰ ਪਤਾ, ਸਾਨੂੰ ਰਿਸ਼ਤੇਦਾਰ ਵੀ ਫੋਨ ਕਰ ਕਰ ਪੁੱਛਦੇ ਆ ਵੀ ਤੁਹਾਡੇ ਕਿਵੇਂ ਸ਼ਹੀਦ ਬੇਅੰਤ ਸਿੰਘ ਦੇ ਬੇਟੇ ਖੜੇ ਹੋਏ ਵੇ ਆ ਸਰਬਜੀਤ ਸਿੰਘ। ਸਾਰੇ ਪਾਸੇ ਤੋਂ ਯਾਨੀ ਕਿ ਮੀਡੀਆ ਦੇ ਵਿੱਚ ਫੁੱਲ ਆ ਜੀ ਇਸ ਟਾਈਮ ਚੜ੍ਹਾਈ, ਤੇ ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਜੀ, ਬਾਈ ਬਹੁਤ ਲੀਡ ਨਾਲ ਜਿੱਤੂਗਾ।
ਠੀਕ ਹੈ, ਠੀਕ ਹੈ।
ਨਾ ਤਾਂ ਗੁਰਵਿੰਦਰ ਗਿੰਨੀ ਹੈ ਜੀ। ਮੈਂ ਤਾਂ ਇਹੀ ਪੁੱਛਣਾ ਚਾਹੁੰਦਾ ਜੀ, ਕੱਲ ਮੈਂ ਇੱਕ ਝਾੜੂ ਵਾਲੇ ਨੂੰ ਮਿਲਿਆ, ਮੈਨੂੰ ਕਹਿੰਦਾ ਕਿ ਇਹਨਾਂ ਨੂੰ ਇਹਨਾਂ ਦੀ ਦੇਣ ਕੀ ਹੈ ਅਖੇ ਆਪਣੀ ਸਰਬਜੀਤ ਸਿੰਘ ਦੀ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਕਰਮ ਕਰਮਜੀਤ ਅਨਮੋਲ ਦੀ ਦੇਣ ਕੀ ਹੈ।
ਹਾਂ,
ਨੰਬਰ ਦੋ ਤੇ ਇਸ ਪਰਿਵਾਰ ਦੀ ਜਿਹੜੀ ਦੇਣ ਆ ਜੀ, ਆਪਾਂ ਸਾਰੀ ਉਮਰ ਕੌਮ ਆਪਣੀ ਦੇ ਨਹੀਂ ਸਕਦੀ। ਇਹਨਾਂ ਨੇ ਤਾਂ ਆਪਾਂ ਭਾਵੇਂ ਕੋਈ ਆਪਣਾ ਕੰਮ ਕਰਨ ਨਾ ਕਰਨ, ਜਿਹੜਾ ਕੰਮ ਇਹਨਾਂ ਨੇ ਕਰਤਾ ਉਹ ਕੰਮ ਕੋਈ ਨਹੀਂ ਕਰ ਸਕਦਾ। ਇਹਨਾਂ ਦੇ ਫਾਦਰ ਸਾਹਿਬ ਨੇ ਜਿਹੜਾ ਕੀਤਾ ਆਪਣੇ ਦੇਸ਼ ਆਪਣੇ ਪੰਜਾਬ ਲਈ,
ਆ ਵਿਕਾਸ ਦੀਆਂ ਗੱਲਾਂ ਜਿਹੜੀਆਂ ਲੀਡਰ ਕਰਦੇ ਉਹ ਤਾਂ ਬਹੁਤ ਛੋਟੀ ਗੱਲ ਆ, ਇਹ ਤਾਂ ਸਭ ਤੋਂ ਵੱਡੀ।
ਉਹ ਤਾਂ ਛੋਟੀ ਗੱਲ ਹੈ। ਜਿਹੜੀ ਇਹਨਾਂ ਨੇ ਕੀਤਾ ਜੀ, ਜਿਹੜਾ ਇਹ ਕੰਮ ਇਹ ਇਹਨਾਂ ਪਰਿਵਾਰ ਨੇ ਕੀਤਾ, ਉਹ ਤਾਂ ਆਪਾਂ ਕਿਸੇ ਹਾਲਤ ਵਿੱਚ ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਤੇ ਬਾਈ ਜੀ ਕਿਵੇਂ ਲੱਗਦਾ ਆਸ-ਪਾਸ ਤੁਹਾਡਾ ਪਿੰਡ ਆ ਜਾਂ ਆਸ-ਪਾਸ ਪਿੰਡ ਆ, ਉਹਨਾਂ 'ਚ ਕਿਵੇਂ ਲੱਗਦਾ ਜਿਹੜਾ
ਬਾਈ ਸਾਰੇ ਹਵਾ ਸਰਬਜੀਤ ਬਾਈ ਦੀ ਹੈ ਬਸ, ਬਾਈ ਸਰਬਜੀਤ ਜਿੱਤੂਗਾ।
ਐ ਲੱਗਦਾ ਜਿਵੇਂ ਪਹਿਲਾਂ ਬਦਲਾਅ ਹੋਇਆ ਸੀ ਤੇ ਉਦੋਂ ਬਦਲਾਅ ਵਾਲੇ ਜਿਵੇਂ ਵੋਟ ਪਈ ਐ ਲੱਗਦਾ ਐਤਕੀ ਵੀ ਐ ਹੋ ਜੂ, ਜਿਵੇਂ ਖਡੂਰ ਸਾਹਿਬ ਆ ਤੇ ਜਾਂ ਹੋਰ ਇਧਰਲੇ ਪਾਸੇ ਇਧਰ ਭਾਈ ਸਾਹਿਬ ਜੀ।
ਹਾਂ, ਜਮਾ ਉਵੇਂ ਉਵੇਂ ਹੀ ਆ ਬਾਈ, ਜਮਾ ਉਵੇਂ ਹੀ ਆ ਬਾਈ। ਉਹ ਰੂਸਾ ਦਾ ਅੰਮ੍ਰਿਤਪਾਲ ਜਿੱਤੂਗਾ ਜੀ ਬਾਈ, ਬਾਈ ਅੰਮ੍ਰਿਤਪਾਲ ਰੂਸਾ।
ਕੱਲ੍ਹ ਆਦੇ ਫਰੀਦਕੋਟ ਜੀ ਆਦੇ ਕਰਮਜੀਤ ਅਨਮੋਲ ਨੂੰ ਇੱਕ ਬਾਈ ਗੰਨੇ ਦਾ ਜੂਸ ਫੜਾਉਣ ਲੱਗਾ ਤੇ ਚਲਾ ਕੇ ਮਾਰਿਆ, ਕਹਿੰਦਾ ਮੈਨੂੰ ਤਾਂ ਅੱਗੇ ਨੀਂਦ ਆਉਂਦੀ।
ਅੱਛਾ ਅੱਛਾ, ਫਿਰ ਕਮੇਟੀ ਤੁਸੀਂ ਵੀ ਕਰ ਲੈਣੇ ਜਿਹੜੀ ਉਹ ਕਰਦਾ। ਅੱਛਾ ਅੱਛਾ ਅੱਛਾ। ਹੋਰ ਬਾਈ ਜੀ ਕੋਈ
ਬਸ ਠੀਕ ਹੈ ਜੀ, ਕਿਰਪਾ ਵਾਹਿਗੁਰੂ, ਕਿਰਪਾ ਜੀ ਮਹਾਰਾਜ ਦੀ ਬਸ।
ਕੀ ਕਹਿਣਾ ਚਾਹੋਗੇ ਜੀ, ਪਿੰਡ ਵੱਲੋਂ ਕਿਵੇਂ ਤਿਆਰੀਆਂ ਜੀ?
ਪਿੰਡ ਵੱਲੋਂ ਪੂਰੀ ਤਿਆਰੀ ਹੈ ਜੀ। ਅਸੀਂ ਉਹਨਾਂ ਦੇ ਆਇਆਂ ਦਾ ਧੰਨਵਾਦ ਵੀ ਕਰਦੇ ਹਾਂ, ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਸਰਕਾਰ ਆਉਂਦੀ ਹੈ, ਪਰ ਉਹ ਕੋਈ ਮਸਲੇ ਹੱਲ ਨਹੀਂ ਕਰਦੀ, ਸਿਰਫ ਇਹ ਬਿਆਨਬਾਜ਼ੀਆਂ ਹੀ ਹੁੰਦੀਆਂ ਇਹਨਾਂ ਦੀਆਂ।
ਹਾਂ।
ਅਸੀਂ ਇਹ ਕਹਿੰਦੇ ਹਾਂ ਵੀ ਜੇ ਕੋਈ ਬਦਲਾਅ ਆਵੇ ਤਾਂ ਉਹਦੇ ਵਾਸਤੇ ਚੰਗਾ ਹੁੰਦਾ, ਤਾਂ ਕਿ ਪਿਛਲੇ ਉਹ ਆਏ ਹੋਏ ਲੀਡਰ ਨੂੰ ਇਹ ਪਤਾ ਲੱਗੇ ਕਿ ਸਾਡੇ ਲੋਕ, ਸਾਨੂੰ ਲੋਕ ਦੁਬਾਰਾ ਨਹੀਂ ਚਾਹੁੰਦੇ। ਇਸ ਵਾਸਤੇ ਅਸੀਂ ਉਹਨਾਂ ਦਾ ਇਹ ਵੀ ਧੰਨਵਾਦ ਕਰਦੇ ਹਾਂ ਔਰ ਨਾਲ ਆਪ ਜੀ ਪੱਤਰ।
ਹਾਂ। ਫ਼ਰੀਦਕੋਟ ਲੋਕ ਸਭਾ ਹਲਕਾ ਤੋਂ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਰੋਮਾਣਾ ਅਜੀਤ ਸਿੰਘ ਵਾਲਾ ਵਿਖੇ ਗੁਰਦੀਪ ਸਿੰਘ ਬਠਿੰਡਾ ਦੀ ਅਗਵਾਈ 'ਚ ਜਿਹੜਾ ਇਹ ਕਾਫਲਾ ਪਹੁੰਚਿਆ, ਉਸ ਦਾ ਕਲਗੀਧਰ ਯੂਥ ਕਲੱਬ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ, ਜੀ ਆਇਆਂ ਨੂੰ ਆਖਿਆ ਜਾ ਰਿਹਾ। ਸੋ ਇਸ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਦੀ ਤਿੰਨ ਹਜ਼ਾਰ ਵੋਟ ਹੈ ਅਤੇ ਪੂਰੀ ਦੀ ਪੂਰੀ ਵੋਟ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਭੁਗਤੇਗੀ। ਉਹਨਾਂ ਕਿਹਾ ਕਿ ਵਿਕਾਸ ਗਲੀਆਂ ਨਾਲੀਆਂ ਅਤੇ ਜਾਂ ਸੜਕਾਂ ਦਾ ਨਹੀਂ ਹੁੰਦਾ ਜਾਂ ਸਸਤੇ ਆਟਾ ਦਾਲ ਦਾ ਨਹੀਂ ਹੁੰਦਾ, ਸਗੋਂ ਵਿਕਾਸ ਤਾਂ ਇਹ ਹੈ ਜੋ ਇਸ ਪਰਿਵਾਰ ਨੇ ਕੁਰਬਾਨੀ ਕਰੀ ਹੈ ਕੌਮ ਲਈ, ਸਿੱਖ ਪੰਥ ਦੀ ਜਿਹੜੀ ਪੱਗ ਆ, ਕੌਮ ਦੀ ਪੱਗ ਆ ਸਿਰ 'ਤੇ ਧਰੀ ਆ, ਉਸ ਤੋਂ ਵੱਡੀ ਕੋਈ ਕੁਰਬਾਨੀ ਹੋ ਨਹੀਂ ਸਕਦੀ, ਉਸ ਤੋਂ ਵੱਡਾ ਕੋਈ ਵੀ ਨਹੀਂ ਵਿਕਾਸ ਹੋ ਸਕਦਾ। ਸੋ ਰੋਮਾਣਾ ਅਜੀਤ ਸਿੰਘ ਦੇ ਜਿਹੜੇ ਪਿੰਡ ਵਾਸੀ ਆ, ਇਹਨਾਂ ਨੇ ਇਸ ਕਾਫਲੇ ਦਾ ਸਵਾਗਤ ਕੀਤਾ ਅਤੇ ਇਹ ਕਾਫਲਾ ਅੱਗੋਂ ਘਣੀਆਂ ਅਤੇ ਹੋਰ ਨਾਲ ਦੇ ਪਿੰਡਾਂ 'ਚ ਜਾਵੇਗਾ, ਜਿੱਥੇ ਸਿੱਖ ਸੰਗਤਾਂ ਵੱਲੋਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਪੂਰੀ ਹਨੇਰੀ ਝੁੱਲ ਚੁੱਕੀ ਹੈ ਅਤੇ ਇਹਨਾਂ ਦਾ ਚੋਣ ਨਿਸ਼ਾਨ ਗੰਨਾ ਕਿਸਾਨ ਹੈ। ਤੋ ਬੇਨਤੀ ਹੈ ਵੀ ਜਿਹੜੇ ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਭਾਵੇਂ ਆਪਾਂ ਦੂਜੇ ਲੋਕ ਸਭਾ ਹਲਕੇ ਦੇ ਲੋਕ ਆ, ਤਾਂ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਵੀ ਜ਼ਰੂਰ ਭਾਈ ਸਰਬਜੀਤ ਸਿੰਘ ਨੂੰ ਵੋਟ ਪਾਉਣ ਲਈ ਬੇਨਤੀ ਕੀਤੀ ਜਾਵੇ। ਸੋ ਇਹ ਰੋਮਾਣਾ ਅਜੀਤ ਸਿੰਘ ਦੇ ਜਿਹੜੇ ਕਲਗੀਧਰ ਯੂਥ ਕਲੱਬ ਆ ਅਤੇ ਪਿੰਡ ਵਾਸੀ ਇਹ ਜਲ ਪਾਣੀ ਦੀ ਸੇਵਾ ਕਰ ਰਹੇ ਆ, ਜਿਹੜਾ ਕਾਫਲਾ ਇੱਥੋਂ ਗੁਜ਼ਰ ਰਿਹਾ। ਸੋ ਬਹੁਤ ਧੰਨਵਾਦ ਹੈ ਨਗਰ ਦਾ। ਸੋ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਭਾਈ ਸਰਬਜੀਤ ਸਿੰਘ ਨੂੰ।